ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਪਹਿਲੀ ਮਈ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਦੇ ਉੱਤੇ ਅਸੀਂ ਸਮੁੱਚੇ ਕਾਮੇ ਲੋਕਾਂ ਨੂੰ, ਭਾਰਤ ਦਿਆਂ ਨੂੰ, ਪੰਜਾਬ ਦਿਆਂ ਨੂੰ ਤੇ ਦੁਨੀਆ ਦਿਆਂ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਦੇ ਉੱਤੇ ਮੁਬਾਰਕਬਾਦ ਦਿੰਦੇ ਹਾਂ। ਅੱਜ ਦੇ ਦਿਨ ਸ਼ਿਕਾਗੋ ਦੇ ਸ਼ਹਿਰ ਦੇ ਵਿੱਚ ਮਜ਼ਦੂਰਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸੀ, ਜਿਹੜੇ ਕਿ ਆਪਣੇ ਕੰਮ ਦੇ ਘੰਟੇ ਬਣਾਉਣ ਵਾਸਤੇ ਆਪਣਾ ਸੰਘਰਸ਼ ਕਰ ਰਹੇ ਸੀ ਤੇ ਬਹੁਤ ਸਾਰੇ ਮਜ਼ਦੂਰਾਂ ਨੂੰ ਫਾਂਸੀਆਂ 'ਤੇ ਟੰਗਿਆ ਗਿਆ, ਸਜ਼ਾਵਾਂ ਦਿੱਤੀਆਂ ਗਈਆਂ। ਆਖਰ ਨੂੰ ਦੁਨੀਆ ਭਰ ਦੀ ਜਿਹੜੀ ਪੂੰਜੀਵਾਦੀ ਜਮਾਤ ਹੈ, ਉਹਨਾਂ ਨੂੰ ਇਹ ਮਜਬੂਰ ਹੋਣਾ ਪਿਆ ਕਿ ਮਜ਼ਦੂਰਾਂ ਦੇ ਘੰਟੇ ਅੱਠ ਕੀਤੇ ਜਾਣ। ਉਹਦੇ ਬਿਹਾ ਪਿੱਛੇ ਜਿਹੜੀਆਂ ਅੱਡ ਅੱਡ ਗੱਲਾਂ ਆਈਆਂ, ਰਿਪੋਰਟਾਂ ਆਈਆਂ, ਉਹ ਇਹ ਸੀ ਵੀ ਚੌਵੀ ਘੰਟਿਆਂ ਦੇ ਵਿੱਚੋਂ ਅੱਠ ਘੰਟੇ ਮਜ਼ਦੂਰ ਕੰਮ ਕਰਨ, ਅੱਠ ਘੰਟੇ ਉਹ ਆਰਾਮ ਕਰਨ, ਅੱਠ ਘੰਟੇ ਉਹ ਜ਼ਿੰਦਗੀ ਦਾ ਬਾਕੀ ਕੰਮ ਧੰਦਾ, ਆਪਣਾ ਮਨੋਰੰਜਨ, ਬਾਕੀ ਹੋਰ, ਕਿਉਂਕਿ ਕੁਆਲਿਟੀ ਲਾਈਫ ਵਾਸਤੇ ਇਹ ਜ਼ਰੂਰੀ ਨੇ। ਕਈ ਸਾਰੀਆਂ ਚੀਜ਼ਾਂ ਹੋਰ ਕਹੀਆਂ ਜਾ ਸਕਦੀਆਂ ਨੇ, ਕੁਛ ਦੋ ਗੱਲਾਂ ਤੁਹਾਡੇ ਨਾਲ ਹੋਰ ਇਹਦੇ ਸੰਬੰਧ 'ਚ ਹੀ ਕਰਨੀਆਂ ਨੇ ਕਿ ਇਨਫੋਸਿਸ ਕੰਪਨੀ ਦਾ ਜਿਹੜਾ ਮਾਲਕ ਹੈ ਰਿਹਾ, ਜਿਹਨੇ ਉਹਨੂੰ ਉਹਦਾ ਨੀਂਹ ਰੱਖੀ ਉਸ ਕੰਪਨੀ ਦੀ, ਕਰੋੜਾਪਤੀ ਹੈ, ਅਰਬਾਂਪਤੀ ਹੈ, N R Narayanan, N R Narayan Murthy, N R Narayan Murthy ji ਕਹਿੰਦੇ ਕਿ ਭਾਰਤ ਦੀ ਤਰੱਕੀ ਵਾਸਤੇ ਜਿਹੜੀ ਮਜ਼ਦੂਰ ਜਮਾਤ ਹੈ ਉਹ ਸੱਤਰ ਘੰਟੇ ਹਫ਼ਤੇ 'ਚ ਕੰਮ ਕਰੇ। ਉਹ ਜਿਹੜੇ ਅੱਠ ਘੰਟੇ ਕੰਮ ਕਰਦੇ ਆ, ਉਹਨਾਂ ਨੂੰ ਰੋਟੀ ਜੁੜਦੀ ਨਹੀਂ, ਉਹਨਾਂ ਦਾ ਬੁਰਾ ਹਾਲ ਹੈ ਜ਼ਿੰਦਗੀ ਦਾ, ਉਹਦੇ ਬਾਰੇ ਨਹੀਂ ਬੋਲਦੇ। ਉਹ ਘੰਟੇ ਵੱਧ ਕੰਮ ਕਰਨ ਤਾਂ ਕਿ ਦੇਸ਼ ਤਰੱਕੀ ਕਰ ਸਕੇ। ਵੈਸੇ ਉਹਨਾਂ ਨੂੰ ਪੁੱਛਣਾ ਬਣਦਾ ਹੈਗਾ ਵੀ ਬਹੁਤ ਸਾਰੇ ਜਿਹੜੇ ਗੈਰ ਜਥੇਬੰਦ ਮਜ਼ਦੂਰ ਨੇ, ਉਹ ਅੱਠ ਅੱਠ ਦਸ ਦਸ ਘੰਟੇ, ਬਾਰਾਂ ਬਾਰਾਂ ਘੰਟੇ ਕੰਮ ਕਰਦੇ ਹੈ, ਉਹਦੇ ਨਾਲ ਕਿਹੜੀ ਤਰੱਕੀ ਹੋਈ ਹੈ ਦੇਸ਼ ਦੀ ਜਾਂ ਉਹਨਾਂ ਦੀ ਆਪਦੀ? ਇਸ ਕਰਕੇ ਨਿਰੋਲ ਸਰਮਾਏਦਾਰੀ ਦਾ ਜਿਹੜਾ ਸਪੋਕਸ ਪਰਸਨ ਬਣ ਕੇ ਉਹਨਾਂ ਨੇ ਇਹ ਗੱਲਾਂ ਕਹੀਆਂ, ਜਿਹਦੀ ਅਸੀਂ ਘੋਰ ਨਿੰਦਿਆ ਉਦੋਂ ਵੀ ਕੀਤੀ ਸੀ। ਅੱਜ ਮਜ਼ਦੂਰ ਦਿਵਸ ਦੇ ਅੱਠ ਘੰਟਿਆਂ ਦੀ ਦਿਹਾੜੀ ਦੇ ਦਿਨ ਦੇ ਉੱਤੇ ਉਹਨੂੰ ਦੁਬਾਰਾ ਯਾਦ ਕਰ ਰਹੇ ਹਾਂ ਤਾਂ ਕਿ ਪਛਾਣ ਸਕੀਏ ਅਸੀਂ ਮਜ਼ਦੂਰਾਂ ਦੇ ਵਿੱਚ ਵੀ ਜਿਹੜੇ ਲੋਕ ਵੇ- ਦੇਖਣ ਨੂੰ ਬੜੇ ਭਲੇ ਮਾਨਸ ਲੱਗਦੇ ਹੈ, ਪਰ ਉਹ ਕਿੱਡੇ ਸ਼ੈਤਾਨ ਨੇ, ਉਹ ਆਪਣੀ ਜਮਾਤ ਦੇ ਹਿੱਤਾਂ ਵਾਸਤੇ ਕਿੰਨੇ ਸੁਚੇਤ ਹੈ। ਇੱਕ ਹੋਰ ਲਾਰਸਨ ਐਂਡ ਟਿਊਬਰੋ ਕੰਪਨੀ the chairman S M Subramaniam, ਉਹ ਕਹਿੰਦਾ ਵੀ ਤੁਸੀਂ ਐਤਵਾਰ ਨੂੰ ਘਰੇ ਬੈਠੇ ਆਪਣੇ ਘਰ ਵਾਲਿਆਂ ਦੇ ਜਾਂ ਘਰ ਵਾਲਿਆਂ ਦੇ ਮੂੰਹ ਦੇਖਣ ਦੀ ਬਜਾਏ ਇੱਥੇ ਆਇਆ ਕਰੋ, ਕੰਮ ਕਰਿਆ ਕਰੋ। ਘਰੇ ਕੀ ਕਰਦੇ ਹੋ ਤੁਸੀਂ? ਯਾਨੀ ਨੱਬੇ ਘੰਟੇ ਕੰਮ ਕਰੋ ਤਾਂ ਮੁਲਕ ਨੇ ਤਰੱਕੀ ਕਰਨੀ ਹੈ, ਉਹ ਇਹ ਕਹਿ ਰਹੇ ਹੈ। ਸੋ ਉਹ ਵੀ ਉਹੀ ਬੋਲੀ ਬੋਲ ਰਹੇ ਹੈ।
ਆਮ ਜਦੋਂ ਕਾਰਲ ਮਾਰਕਸ ਨੇ ਵੀ ਇਹ ਗੱਲ ਕਹੀ ਵੀ ਜਿਹੜਾ ਮਜ਼ਦੂਰ ਜਮਾਤ ਦਾ ਅਤੇ ਜਿਹੜੀ ਪੂੰਜੀਪਤੀ ਜਮਾਤ ਹੈ, ਉਹਨਾਂ ਦਾ ਆਪਸ ਦੇ ਵਿੱਚ ਇੱਕ ਲਗਾਤਾਰ ਸੰਘਰਸ਼ ਦਾ ਰਿਸ਼ਤਾ ਹੈ, ਅਤੇ ਇਹ ਰਿਸ਼ਤਾ, ਇਹ ਸੰਘਰਸ਼ ਉਦੋਂ ਹੀ ਖਤਮ ਹੁੰਦਾ ਜਦੋਂ ਜਿਹੜੇ ਮਾਲਕੀ ਅਤੇ ਮਜ਼ਦੂਰਾਂ ਦੇ ਰਿਸ਼ਤੇ ਸਮੂਹ ਮਾਲਕੀ ਦੇ ਵਿੱਚ ਸਮੂਹ ਲੋਕ ਜਿਹੜੇ ਹੈ, ਉਹ ਜਿਹੜੇ ਸਮੁੱਚਾ ਸਾਡਾ ਪੈਦਾਵਾਰ ਦੇ ਸਾਧਨ ਨੇ, ਉਹਨਾਂ 'ਤੇ ਉਹਨਾਂ ਦਾ ਕਬਜ਼ਾ ਹੁੰਦਾ ਹੈ। ਸੋ ਅੱਜ ਦੇ ਮਜ਼ਦੂਰ ਦਿਹਾੜੇ ਦੇ ਉੱਤੇ ਅਸੀਂ ਅਹਿਦ ਕਰੀਏ ਕਿ ਜਿਹੜੇ ਔਰਗਨਾਈਜ਼ਡ ਸੈਕਟਰ ਦੇ ਮਜ਼ਦੂਰ ਨੇ, ਵਰਕਰ ਨੇ, ਉਹ ਆਪਣੀਆਂ ਕੰਮ ਹਾਲਤਾਂ ਲਈ ਜਿੱਥੇ ਲੜਨ, ਉੱਥੇ ਗੈਰ ਔਰ ਗੈਰ ਜਥੇਬੰਦ ਸੈਕਟਰ ਦੇ ਮਜ਼ਦੂਰਾਂ ਨੂੰ ਜਥੇਬੰਦ ਕਰਕੇ ਉਹ ਵੀ ਲੜਾਈ ਲੜੀ ਜਾਵੇ, ਤਾਂ ਕਿ ਇਸ ਪ੍ਰਬੰਧ ਨੂੰ, ਜਿਹੜਾ ਲੁੱਟ 'ਤੇ ਆਧਾਰਿਤ ਪ੍ਰਬੰਧ ਹੈ, ਮਜ਼ਦੂਰਾਂ ਦੀ ਲੁੱਟ 'ਤੇ ਪ੍ਰਬੰਧ, ਉਸ ਨੂੰ ਬਦਲ ਕੇ ਇੱਕ ਲੋਕ ਪੱਖੀ ਸਮਾਜਵਾਦੀ ਸਮਾਜ ਹੈ ਜਿਹੜਾ ਉਹ ਸਥਾਪਿਤ ਕੀਤਾ ਜਾ ਸਕੇ। ਅੱਜ ਦਾ ਦਿਨ ਜਿਹੜਾ ਹੈ ਕੌਮਾਂਤਰੀ ਦਿਹਾੜਾ ਹੋਣ ਕਰਕੇ ਅਸੀਂ ਸਮੁੱਚੀ ਦੁਨੀਆ ਦੇ ਜਿੰਨੇ ਮਜ਼ਦੂਰ ਨੇ, ਉਹਨਾਂ ਸਾਰਿਆਂ ਲੋਕਾਂ ਦੇ ਨਾਲ ਵੀ ਇਹ ਇਨਕਲਾਬੀ ਸ਼ੁਭ ਕਾਮਨਾਵਾਂ ਉਹਨਾਂ ਨਾਲ ਸਾਂਝੀਆਂ ਕਰਦੇ ਹਾਂ। ਦੋਸਤੋ, ਅਗਲੀ ਗੱਲ ਇੱਕ ਅਗਲੀ ਇਹ ਹੈ ਕਿ ਭਾਰਤ ਸਰਕਾਰ ਨੇ ਕੱਲ੍ਹ ਉਹਨਾਂ ਦੀ ਜਿਹੜੀ ਕਮੇਟੀ ਹੈ, ਉਸ ਨੇ ਅਗਲੀ ਜਿਹੜੀ ਮਰਦਮਸ਼ੁਮਾਰੀ ਹੋਣੀ ਹੈ, ਉਸ ਦੇ ਵਿੱਚ ਜਾਤੀ ਜਨਗਣਨਾ ਕਰਨ ਦਾ ਐਲਾਨ ਕਰ ਦਿੱਤਾ। ਅਸੀਂ ਇਹਦੇ 'ਤੇ ਤਿੰਨ ਦੋ ਤਿੰਨ ਗੱਲਾਂ ਕਹਿਣੀਆਂ ਚਾਹੁੰਦੇ ਹਾਂ। ਨੰਬਰ ਇੱਕ ਕਿ ਮਰਦਮਸ਼ੁਮਾਰੀ ਸਨ ਹਰ ਹਰ ਦਸ ਸਾਲਾਂ ਬਾਅਦ ਹੁੰਦੀ ਆ ਰਹੀ ਹੈ ਅਤੇ ਦੋ ਹਜ਼ਾਰ ਇੱਕੀ 'ਚ ਹੋਈ ਨਹੀਂ ਅਜੇ ਤੱਕ। ਉਹ ਮਰਦਮਸ਼ੁਮਾਰੀ ਕਦੋਂ ਹੋਊਗੀ, ਕੱਲ੍ਹ ਵਾਲੇ ਇਸ ਫੈਸਲੇ ਤੋਂ ਬਾਅਦ ਵੀ ਹਾਲੇ ਨਹੀਂ ਪਤਾ ਵੀ ਕਦੋਂ ਹੋਊਗੀ। ਇੱਕ ਤਾਂ ਇਹ ਵੀ ਉਹ ਮਰਦਮਸ਼ੁਮਾਰੀ ਹੋਵੇ ਇੱਕ, ਦੂਜਾ ਇਹ ਹੈ ਵੀ ਉਹਦੇ ਵਿੱਚ ਜਾਤੀ ਜਨਗਣਨਾ ਹੋਵੇ। ਇਹ ਆਪੋਜੀਸ਼ਨ ਦੀਆਂ ਜਿਹੜੀਆਂ ਧਿਰਾਂ ਨੇ, ਖਾਸ ਤੌਰ 'ਤੇ ਜਿਹੜੇ ਜਿਹੜੀਆਂ ਇੰਡੀਆ ਗਠਬੰਧਨ ਦੀਆਂ ਪਾਰਟੀਆਂ ਨੇ, ਉਹਨਾਂ 'ਚ ਕਾਂਗਰਸ ਪਾਰਟੀ ਦੇ ਆਗੂ ਪ੍ਰਮੁੱਖ ਤੌਰ 'ਤੇ ਰੋਹੁਲ ਰਾਹੁਲ ਗਾਂਧੀ ਇਸ ਨੂੰ ਪ੍ਰਮੁੱਖਤਾ ਨਾਲ ਅੱਜ ਸਾਰੇ ਦੇਸ਼ ਦੇ ਵਿੱਚ ਅਤੇ ਵਿਦੇਸ਼ ਦੇ ਵਿੱਚ ਵੀ ਇਸ ਮੁੱਦੇ ਨੂੰ ਚੁੱਕਦੇ ਰਹੇ ਹੈ। ਚੋਣਾਂ ਦੇ ਵਿੱਚ ਵੀ ਚੁੱਕਦੇ ਰਹੇ ਹੈ, ਪਾਰਲੀਮੈਂਟ ਦੇ ਵਿੱਚ ਵੀ ਚੁੱਕਦੇ ਰਹੇ ਹੈ, ਸੜਕਾਂ 'ਤੇ ਵੀ ਚੁੱਕਦੇ ਰਹੇ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਰਾਸ਼ਟਰੀ ਜਨਤਾ ਦਲ ਬਿਹਾਰ ਦੀ, ਜਨਤਾ ਦਲ ਯੂ, ਇਹਨਾਂ ਦੀ ਜਦੋਂ ਸਾਂਝੀ ਸਰਕਾਰ ਸੀ, ਵਿੱਚ ਕਾਂਗਰਸ ਵੀ ਸੀਗੀ, ਬੀ ਜੇ ਪੀ ਵੀ ਉੱਥੇ ਦੀ ਸ਼ਾਮਲ ਸੀ, ਉੱਥੋਂ ਦੀ ਅਸੈਂਬਲੀ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਕਿਹਾ ਵੀ ਜਾਤੀ ਜਨਗਣਨਾ ਕਰਾਓ, ਅਤੇ ਮੋਦੀ ਸਰਕਾਰ ਨੂੰ ਉਹ ਮਿਲੇ ਆ ਕੇ, ਬੀ ਜੇ ਪੀ ਦੇ ਉੱਥੋਂ ਦੇ ਲੋਕਲ ਨੇਤਾ ਵੀ ਮਿਲੇ, ਪਰ ਉਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ। ਬਲਕਿ ਮੋਦੀ ਜੀ ਨੇ ਪਿਛਲੀਆਂ ਚੋਣਾਂ ਤੋਂ ਪਹਿਲਾਂ ਇਹ ਪ੍ਰਚਾਰਨ ਦੀ ਕੋਸ਼ਿਸ਼ ਕੀਤੀ ਵੀ ਜਾਤੀ ਜਨਗਣਨਾ ਕਰਨ ਦਾ ਮਤਲਬ ਹੈ ਜਾਤ ਦੇ ਆਧਾਰ 'ਤੇ ਲੋਕਾਂ ਨੂੰ ਲੜਾਉਣਾ।
ਉਹਨਾਂ ਨੂੰ ਡਰ ਸੀ ਵੀ ਜਾਤ ਦੇ ਆਧਾਰ 'ਤੇ ਨਾ ਬਲਕਿ ਧਰਮ ਦੇ ਆਧਾਰ 'ਤੇ ਲੋਕਾਂ ਨੂੰ ਇਕੱਠੇ ਕੀਤਾ ਜਾਵੇ। ਹੁਣ ਵੀ ਜਿੱਦਣ ਆਹ ਪਹਿਲਗਾਮ ਹਮਲਾ ਹੋਇਆ ਤਾਂ ਛੱਤੀਸਗੜ੍ਹ ਦੀ ਉੱਥੋਂ ਦੀ ਬੀਜੇਪੀ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਜਾਤ ਪੁੱਛ ਕੇ ਲੋਕ ਮਾਰੇ ਗਏ, ਸੌਰੀ, ਜਿਹੜੇ ਧਰਮ ਪੁੱਛ ਕੇ ਲੋਕ ਮਾਰੇ ਗਏ ਆ, ਜਾਤ ਪੁੱਛ ਕੇ ਨਹੀਂ ਮਾਰੇ ਗਏ। ਇਸ ਕਰਕੇ ਧਰਮ ਦੇ ਆਧਾਰ 'ਤੇ ਇਕੱਠੇ ਰਹੀਏ, ਜਾਤ ਦੇ ਆਧਾਰ 'ਤੇ ਵੰਡੇ ਨਾ ਜਾਈਏ ਅਸੀਂ। ਉਹਨਾਂ ਦੀ ਇਹ ਫਿਲਾਸਫੀ ਰਹੀ। ਮੋਦੀ ਜੀ ਇਹ ਵੀ ਕਹਿੰਦੇ ਰਹੇ ਵੀ ਜਾਤਾਂ ਹੈ ਹੀ ਨਹੀਂ, ਸਿਰਫ ਚਾਰ ਜਾਤਾਂ ਨੇ, ਮਜ਼ਦੂਰ ਨੇ, ਕਿਸਾਨ ਨੇ, ਆਪਣੇ ਜਾਣੀ ਗਰੀਬ ਲੋਕ ਨੇ, ਕਿਸਾਨ ਨੇ, ਨੌਜਵਾਨ ਨੇ ਅਤੇ ਔਰਤਾਂ ਨੇ, ਇਹ ਇਹ ਜਾਤਾਂ ਨੇ, ਆਹ ਬਾਕੀ ਤਾਂ ਜਾਤਾਂ ਹੈ ਹੀ ਨਹੀਂ। ਜਾਣੀ ਜਿਹੜਾ ਜਾਤ ਪਾਤ ਦਾ ਆਧਾਰ 'ਤੇ ਰੋਜ਼ਾਨਾ ਵਿਤਕਰਾ ਹੁੰਦਾ, ਕੋਈ ਬੰਦਾ ਅਫਸਰ ਵੀ ਬਣ ਗਿਆ, ਉਹਦੇ ਜਿਹੜੇ ਮਾਤਹਿਤ ਨੇ, ਜੇ ਉਹਦੀ ਉਹਨਾਂ ਦੀ ਨਿਗਾਹ ਦੇ ਵਿੱਚ ਛੋਟੀ ਜਾਤ ਹੈ, ਵੈਸੇ ਅਸੀਂ ਸਾਡੇ ਲਈ ਤਾਂ ਸਾਰੀਆਂ ਹੀ ਬਰਾਬਰ ਨੇ ਲੋਕ, ਜੇ ਉਹਨਾਂ ਦੇ ਨਾਂ 'ਤੇ ਉਹ ਉਹ ਕੋਈ ਬੈ ਬੌਸ ਇਹੋ ਜਿਹਾ ਤਾਂ ਉਹ ਜਿਹੜੀਆਂ ਗੱਲਾਂ ਚੋਂ ਚਰਚਾ ਕਰਦੇ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਨੇ ਕਿੰਨੇ ਨਫ਼ਰਤੀ ਸ਼ਬਦ ਵਰਤਦੇ ਆ ਉਹਨਾਂ ਦੇ ਬਾਰੇ 'ਚ। ਸੋ ਅਸੀਂ ਸਮਝਦੇ ਹਾਂ ਕਿ ਜਾਤ ਪਾਤ ਖਤਮ ਹੋਣੀ ਚਾਹੀਦੀ ਹੈ। ਅਸੀਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਾਤ ਪਾਤ ਦਾ ਬੀਜ ਨਾਸ਼ ਹੈ, ਜਿਹਨੂੰ ਐਨਹੀਲੇਸ਼ਨ ਆਫ ਕਾਸਟ ਕਹਿੰਦੇ ਹੈ, ਅਸੀਂ ਉਸ ਗੱਲ ਦੇ ਧਾਰਨੀ ਹਾਂ। ਅਸੀਂ ਇਹ ਨਹੀਂ ਸਮਝਦੇ ਹਾਂ ਵੀ ਜੇ ਜਾਤ ਦੇ ਕਰਕੇ ਉਹਦੀ ਸਰਵੇਖਣ ਹੁੰਦਾ ਉਹਦੇ ਨਾਲ ਜਾਤ ਪਾਤ ਤਕੜੀ ਹੁੰਦੀ ਹੈ, ਬਲਕਿ ਜਾਤ ਪਾਤ ਜਿਹੜੀ ਕਿ ਪਹਿਲਾਂ ਹੀ ਸਮਾਜ ਦੇ ਵਿੱਚ ਹੈ, ਇੱਕ ਸੱਚਾਈ ਹੈ, ਇਹਦੇ ਤੋਂ ਅੱਖਾਂ ਬੰਦ ਕਰਨ ਨਾਲ ਇਹ ਸਮੱਸਿਆ ਹੱਲ ਨਹੀਂ ਹੁੰਦੀ। ਇਹਦਾ ਹੱਲ ਕੱਢਣ ਦੀ ਲੋੜ ਹੈ ਅਤੇ ਉੱਧਰ ਨੂੰ ਤੁਰਨ ਦੀ ਲੋੜ ਹੈ ਜਿਹਦੇ ਨਾਲ ਜਾਤ ਪਾਤ ਦੇ ਸਿਸਟਮ ਨੂੰ ਖਤਮ ਕਰਿਆ ਜਾ ਸਕੇ। ਇੱਕ ਪਾ ਇੱਕ ਪਾਸੇ ਇਹ ਅਤੇ ਜੋਗੀ ਸਾਹਿਬ ਕਹਿੰਦੇ ਰਹੇ ਵੀ ਇਹਦੇ ਨਾਲ ਜਾਤ ਪਾਤ ਫੈਲਦੀ ਹੈ, ਇਹ ਤਾਂ ਬਿਲਕੁਲ ਨਹੀਂ ਹੋਣੀ ਚਾਹੀਦੀ। ਅਨੁਰਾਗ ਠਾਕੁਰ ਪਾ ਪਾਰਲੀਮੈਂਟ ਦੇ ਵਿੱਚ ਪੁੱਛਦਾ ਵੀ ਜਿਸ ਬੰਦੇ ਦੀ ਆਪਦੀ ਜਾਤ ਦਾ ਜਿਹਨੂੰ ਪਤਾ ਨਹੀਂ ਗਾ, ਉਹ ਉਹ ਕਹਿੰਦੇ ਜਾਤੀ ਜਨਗਣਨਾ ਕਰਾਓ। ਐਡੀਆਂ ਨਫ਼ਰਤਾਂ। ਸੋ ਹੁਣ ਕਿਉਂਕਿ ਪਹਿਲਗਾਮ ਦੇ ਮਸਲੇ ਦੇ ਉੱਤੇ ਸਰਕਾਰ ਦੇ ਕੋਲ ਕੋਈ ਜਵਾਬ ਨਹੀਂ ਗਾ, ਜੋ ਇਹਨੇ ਸਟੈਪ ਲਏ ਆ ਉਹਦੇ ਨਾਲ ਕੋਈ ਲੋਕਾਂ ਦੀ ਤਸੱਲੀ ਨਹੀਂ ਬੱਝ ਰਹੀ ਹੈਗੀ। ਹਾਲਾਂਕਿ ਉਹ ਸਟੈਪਸ ਵੀ ਹੈ, ਉਹਦੇ 'ਤੇ ਵੀ ਆਉਂਦੇ ਆ ਥੋੜ੍ਹੀ ਕੁ ਦੇਰ ਨੂੰ। ਉਹ ਸਾਨੂੰ ਲੱਗਦਾ ਵੀ ਉਹ ਫੇਲ ਹੋਣ ਕਰਕੇ ਉਹਨਾਂ ਨੇ ਇਹ ਮੁੱਦਾ ਚੁੱਕ ਲਿਆ ਅਚਾਨਕ। ਸੋ ਕੋਈ ਗੱਲ ਨਹੀਂ, ਦੇਖਦੇ ਹਾਂ ਕਦੋਂ ਹੁੰਦੀ ਹੈ, ਕਿਵੇਂ ਹੁੰਦੀ ਹੈ, ਉਹਦਾ ਕੀ ਹੈ। ਇੱਕ ਚੰਗੀ ਗੱਲ ਹੈ ਕਿ ਆਪੋਜੀਸ਼ਨ ਸਮੁੱਚੇ ਇੰਡੀਆ ਅਲਾਇੰਸ ਨੇ ਕੱਲ੍ਹ ਕੱਲ੍ਹ ਚਾਹੇ ਉਹ ਤੇਜਸਵੀ ਯਾਦਵ ਦਾ ਬਿਆਨ ਆਇਆ ਹੋਵੇ, ਰਾਹੁਲ ਆਪਣੇ ਦੂਜੇ ਰਾਹੁਲ ਦਾ ਆਇਆ ਹੋਵੇ, ਕਾਂਗਰਸ ਪਾਰਟੀ ਦੇ ਹੁਣ ਐਮ ਕੇ ਸਟਾਲਿਨ ਦਾ ਆਇਆ ਹੋਵੇ, ਸਾਰਿਆਂ ਨੇ ਕਿਹਾ ਵੀ ਇਹ ਸਾਡੀ ਅਸੀਂ ਸਾਡੀ ਮੰਗ ਸੀ, ਇੰਨੀ ਦੇਰ ਤੋਂ ਘੇਸਲ ਵੱਟੀ ਰੱਖੀ ਸਰਕਾਰ ਨੇ, ਹੁਣ ਉਹ ਉਹਨਾਂ ਨੇ ਇਹ ਗੱਲ ਹਾਲ ਦੀ ਘੜੀ ਮੰਨੀ ਹੈ। ਦੇਖਦੇ ਹਾਂ ਸੈਂਸਸ ਕਦੋਂ ਕਰਾਉਂਦੇ ਆ, ਮਰਦਮਸ਼ੁਮਾਰੀ ਕਦੋਂ ਕਰਾਉਂਦੇ ਆ। ਸੋ ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਪਾਕਿਸਤਾਨ ਆਪਣੇ ਜਿਹੜਾ ਪਹਿਲਗਾਮ ਦਾ ਹਮਲਾ ਹੈ, ਇਸ ਤੋਂ ਬਾਅਦ ਭਾਰਤ ਸਰਕਾਰ ਨੇ ਜਿਹੜੇ ਸਟੈਪ ਚੱਕੇ ਹੈ, ਉਹ ਸਟੈਪਸ ਜਿਹੜੇ ਹੈ ਉਹ ਲੱਗਦਾ ਇਹ ਹੈ ਵੀ ਉਹੀ ਇੱਕ ਜਿਹਨੂੰ ਓਵਰ ਰਿਐਕਸ਼ਨ ਕਹਿੰਦੇ ਹੈ ਵੀ ਇੱਕ ਤੱਥ ਪੜੱਥੇ 'ਚ ਚੱਕ ਲਏ ਐਕਸ਼ਨ।
ਉਹਦੇ 'ਚ ਕੁਝ ਐਕਸ਼ਨ ਇਹ ਨੇ ਵੀ ਜਿਹੜੇ ਪਾਕਿਸਤਾਨੀ ਲੋਕ ਭਾਰਤ ਦੇ ਵਿੱਚ ਹੈਗੇ ਆ, ਉਹਨਾਂ ਦੇ ਅੱਡ ਅੱਡ ਤਰ੍ਹਾਂ ਦੇ ਵੀਜ਼ੇ ਕੈਂਸਲ ਕਰ ਦਿੱਤੇ ਤੇ ਉਹਨਾਂ ਨੂੰ ਲੱਭ ਲੱਭ ਕੇ ਵਾਪਸ ਭੇਜਿਆ ਜਾ ਰਿਹਾ ਹੈ। ਤੇ ਕੱਲ੍ਹ ਤੱਕ ਸੱਤ ਸੌ ਛਿਆਸੀ ਪਾਕਿਸਤਾਨੀ ਹੈ ਜਿਹੜੇ ਅਟਾਰੀ ਦੇ ਰਾਹੀਂ ਭਾਰਤ ਤੋਂ ਪਾਕਿਸਤਾਨ ਭੇਜੇ ਜਾ ਚੁੱਕੇ ਹੈ ਤੇ ਚੌਦਾਂ ਸੌ ਪੈਂਹਠ ਭਾਰਤੀ ਜਿਹੜੇ ਆ ਉਹ ਪਾਕਿਸਤਾਨ ਵਾਲੇ ਪਾਸਿਓਂ ਇੱਧਰ ਆਏ ਹੈ। ਇਹਦੇ ਵਿੱਚ ਇਸ ਤੱਥ ਪੜੱਥ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਹੋਈਆਂ ਨੇ ਜਿਹੜੀਆਂ ਭਾਰਤੀ ਕਾਨੂੰਨਾਂ ਦੇ ਵੀ ਵਿਰੁੱਧ ਹੈ ਤੇ ਇਨਸਾਨੀਅਤ ਦੇ ਵੀ ਵਿਰੁੱਧ ਹੈ, ਤੇ ਭਾਰਤ ਦਾ ਜਿਹੜਾ ਅਸੀਂ ਹਿਊਮਨ ਰਾਈਟਸ ਜਿਹੜੀ ਡੈਕਲੇਰੇਸ਼ਨ ਆ ਉਹਦੇ ਤੇ ਸਾਡੇ ਦਸਤਖਤ ਨੇ, ਉਹਦੇ ਵੀ ਵਿਰੁੱਧ ਨੇ, ਮਨੁੱਖੀ ਅਧਿਕਾਰਾਂ ਦੇ ਵਿਰੁੱਧ ਹੈ। ਹੁਣ ਕੱਲ੍ਹ ਇੰਡੀਅਨ ਐਕਸਪ੍ਰੈਸ ਨੇ ਖਬਰ ਲਾਈ ਹੋਈ ਸੀ ਵੀ ਜਿਹੜੀ ਫਰਹੀਨ ਹੈ ਉਹਦਾ ਅਠਾਰਾਂ ਮਹੀਨੇ ਦਾ ਬੱਚਾ ਹੈ ਤੇ ਉਹਨੂੰ ਉੱਥੇ ਅਟਾਰੀ ਬਾਰਡਰ ਤੇ ਲਿਆਂਦਾ ਜਾਂਦਾ, ਉਹ ਰੋਂਦੀ ਕੁਰਲਾਉਂਦੀ ਝੱਲੀ ਨਹੀਂ ਜਾਂਦੀ ਵਿਚਾਰੀ, ਉਹਦਾ ਬੱਚਾ ਇੱਧਰ ਹੈ ਤੇ ਆਪ ਉਹਨੂੰ ਉੱਧਰ ਭੇਜ ਦਿੱਤਾ। ਇਹ ਗੈਰ ਇਨਸਾਨੀ ਕੰਮ ਹੈ, ਦੇਖੇ ਜਾ ਸਕਦੇ ਨੇ ਅਜਿਹੇ ਮਸਲੇ। ਅੱਜ ਇੱਕ ਹੋਰ ਦਾ ਹਿੰਦੂ ਅਖਬਾਰ ਨੇ ਲਾਈ ਹੈ ਖਬਰ ਵੀ ਹਾਈ ਕੋਰਟ ਨੇ ਕਿਹਾ, ਇੱਕ ਬੰਦਾ ਪੁਲਿਸ ਦੇ ਵਿੱਚ ਕੰਮ ਕਰਦਾ ਰਿਹਾ, ਜੰਮੂ ਕਸ਼ਮੀਰ ਦੀ ਪੁਲਿਸ ਦੇ ਵਿੱਚ, ਇਖਤਿਆਰ ਅਲੀ, ਉਹ ਉਹਨੇ ਤਕਰੀਬਨ ਛੱਬੀ ਸਾਲ ਜੰਮੂ ਕਸ਼ਮੀਰ ਪੁਲਿਸ ਦੇ ਵਿੱਚ ਸੇਵਾ ਕੀਤੀ ਹੈ। ਉਸ ਅਖਤਿਆਰ ਅਲੀ ਨੂੰ, ਉਹਦੇ ਤਿੰਨ ਭਰਾਵਾਂ ਨੂੰ, ਪੰਜ ਉਹਦੀਆਂ ਭੈਣਾਂ ਨੂੰ ਜੰਮੂ ਕਸ਼ਮੀਰ ਦੀ ਪੁਲਿਸ ਨੇ ਚੱਕ ਲਿਆ ਵੀ ਤੁਸੀਂ ਤਾਂ ਪਾਕਿਸਤਾਨੀ ਹੋ, ਤੇ ਉਹਨਾਂ ਨੂੰ ਜਿਹੜਾ ਲਿਆਂਦਾ ਵੀ ਤੁਸੀਂ ਜਾ ਕੇ ਹੁਣ ਪੰਜਾਬ ਲਿਆਂਦਾ ਹੈ। ਉਹ ਹਾਈ ਕੋਰਟ 'ਚ ਉਜਰ ਕੀਤਾ, ਹਾਈ ਕੋਰਟ ਨੇ ਕਿਹਾ ਬਿਲਕੁਲ ਨਾ ਇਹਨਾਂ ਨਾਲ ਧੱਕਾ ਕਰੋ। ਦੇਖੋ ਤਾਂ ਵੀ ਧੱਕਾਸ਼ਾਹੀ ਹੋ ਰਹੀ ਹੈ। ਉੜੀਸਾ ਦੀ ਇੱਕ ਗੱਲ, ਉੜੀਸਾ ਦੇ ਵਿੱਚ ਉਹ ਔਰਤ ਨੇ ਇੱਥੇ ਇੱਧਰਲੇ ਪਾਕ ਭਾਰਤੀ ਨਾਲ ਮੈਂ ਵਿਆਹ ਕਰਵਾਇਆ ਤੇ ਉਹ ਤੀਹ ਪੈਂਤੀ ਸਾਲ ਤੋਂ ਇੱਥੇ ਰਹਿ ਰਹੀ ਹੈ, ਉਹਦੇ ਪੁੱਤ ਪੋਤੇ ਪੋਤੇ ਪੋਤੀਆਂ ਦੋਹਤੇ ਦੋਹਤੀਆਂ ਨੇ, ਉਹਨੂੰ ਆ ਗਿਆ ਵੀ ਤੂੰ ਤਾਂ ਪਾਕਿਸਤਾਨੀ ਹੈ ਚੱਲ। ਉਹਨੇ ਕਈ ਵਾਰ ਭਾਰਤੀ ਨਾਗਰਿਕਤਾ ਅਪਲਾਈ ਕਰ ਦਿੱਤੀ। ਉੱਨੀ ਸੌ ਪਚਾਨਵੇਂ ਦੇ ਕਾਨੂੰਨ ਮੁਤਾਬਕ ਵੀ ਉਹ ਭਾਰਤੀ ਨਾਗਰਿਕ ਬਣਨੀ ਚਾਹੀਦੀ ਹੈ। ਉੱਨੀ ਸੌ ਆ ਜਿਹੜਾ ਦੋ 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 ਸੀ ਏ ਏ ਜਿਹੜੀ ਸੋਧ ਕਾਨੂੰਨ ਪਾਸ ਕੀਤਾ ਸੀ ਧੱਕੇ ਦੇ ਨਾਲ, ਉਹਦੇ ਮੁਤਾਬਕ ਵੀ ਉਹ ਨਾਗਰਿਕ ਬਣਨੀ ਚਾਹੀਦੀ ਹੈ। ਇੱਕ ਨਹੀਂ ਸੁਣੀ, ਉਹਨੇ ਕਈ ਵਾਰ ਨਾਗਰਿਕਤਾ ਅਪਲਾਈ ਕਰਤੀ। ਜੇ ਤੁਸੀਂ ਨਾਗਰਿਕਤਾ ਨਹੀਂ ਦਿੱਤੀ ਉਹਦਾ ਕੀ ਕਸੂਰ ਹੈ ਇਸ ਦੇ ਵਿੱਚ? ਉਹ ਇਸ ਤਰ੍ਹਾਂ ਦਾ ਜਿਹੜਾ ਇੱਕ ਆਮ ਲੋਕਾਂ ਨੂੰ ਦਿਖਾਉਣ ਨੂੰ ਕਿਹਾ ਜਾ ਰਿਹਾ ਵੀ ਅਸੀਂ ਪਾਕਿਸਤਾਨੀ ਟੰਗ ਤੇ, ਇਹ ਦਿਖਾਉਣ ਦੇ ਨਾਲ ਜਿਹੜਾ ਤੁਸੀਂ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੇ ਹੋ, ਇਹ ਵੀ ਕੋਈ ਚੰਗੀ ਗੱਲ ਨਹੀਂ। ਸਿੰਧੂ ਜਲ ਜਿਹੜੀ ਸੰਧੀ ਹੈ ਉਹਦੇ ਉੱਤੇ ਵੀ ਇਸੇ ਕਿਸਮ ਦੀ ਗੱਲ ਹੈ ਵੀ ਉਹ ਦਿਖਾਉਣ ਨੂੰ ਗੱਲਾਂ ਬਹੁਤ ਨੇ ਤੇ ਇਹਨਾਂ ਦੇ ਜਿਹੜੇ ਬਾਕੀ ਅੰਤਰਰਾਸ਼ਟਰੀ ਕਾਨੂੰਨ, ਸਾਡੇ ਹਿਊਮਨ ਰਾਈਟਸ, ਬਾਕੀ ਚੀਜ਼ਾਂ ਨੂੰ, ਜਿਵੇਂ ਭਾਰਤ ਨੂੰ ਅਸੀਂ ਮਹਾਤਮਾ ਬੁੱਧ ਦਾ ਦੇਸ਼ ਕਹਿੰਦੇ ਹਾਂ, ਗਾਂਧੀ ਦਾ ਦੇਸ਼ ਕਹਿੰਦੇ ਹਾਂ, ਤੇ ਉਹ ਸਾਡੇ ਵਰਤਾਓ ਦੇ ਵਿੱਚੋਂ ਉਹ ਗੱਲਾਂ ਝਲਕਦੀਆਂ ਨਹੀਂ ਹੈਗੀਆਂ। ਆਓ ਇਹਨਾਂ ਗੱਲਾਂ ਤੇ ਵੀ ਖਿਆਲ ਰੱਖੀਏ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।